ਅਫਰੀਕਾ ਮਹਾਦੀਪ ਦੀ ਧਰਤੀ ਵਿਚਾਲੇ ਤੋਂ ਪਾਟ ਜਾਵੇਗੀ ਅਤੇ ਇਸ ਦੇ ਦੋ ਟੁਕੜੇ ਹੋ ਜਾਣਗੇ। ਇਹ ਖਦਸ਼ਾ ਦੁਨੀਆ ਭਰ ਦੇ ਵਿਗਿਆਨੀਆਂ ਦੇ ਵੱਲੋਂ ਜਤਾਇਆ ਜਾ ਰਿਹਾ ਹੈ। ਦਰਅਸਲ ਅਫਰੀਕਾ ਦੀ ਧਰਤੀ ਤੇ ਕੁਝ ਸਮਾਂ ਪਹਿਲਾਂ ਇੱਕ ਦਰਾੜ ਪੈ ਗਈ ਸੀ, ਜੋ ਹੁਣ ਲਗਾਤਾਰ ਚੌੜੀ ਹੁੰਦੀ ਜਾ ਰਹੀ ਹੈ। ਵਿਗਿਆਨੀਆਂ ਨੂੰ ਪਤਾ ਚੱਲਿਆ ਹੈ ਕਿ ਕਾਫੀ ਤੇਜ਼ ਰਫ਼ਤਾਰ ਦੇ ਨਾਲ ਧਰਤੀ ਦੀ ਸਤ੍ਹਾ ਦੇ ਹੇਠਾਂ ਉਮੀਦ ਤੋਂ ਕਿਤੇ ਜ਼ਿਆਦਾ ਬਦਲਾਅ ਹੋ ਰਹੇ ਨੇ, ਜਿਸ ਦੇ ਨਤੀਜੇ ਵਜੋਂ ਧਰਤੀ ਤੇ ਇੱਕ ਨਵੇਂ ਮਹਾਸਾਗਰ ਦਾ ਨਿਰਮਾਣ ਹੋ ਸਕਦਾ ਹੈ ਅਤੇ ਅਫਰੀਕਾ ਮਹਾਦੀਪ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਵੇਗਾ। ਦੇਖੋ ਸਾਡੀ ਇਹ ਖਾਸ ਰਿਪੋਰਟ। ਧਰਤੀ ਦੇ ਅੰਦਰ ਲਗਾਤਾਰ ਬਦਲਾਅ ਹੋ ਰਹੇ ਨੇ, ਜਿਸ ਨੂੰ ਦੇਖ ਕੇ ਵਿਗਿਆਨੀ ਵੀ ਹੈਰਾਨ ਹੋ ਰਹੇ ਨੇ। ਇਨਸਾਨਾਂ ਲਈ ਇਹ ਬਦਲਾਅ ਭਾਵੇਂ ਲੱਖਾਂ ਕਰੋੜਾਂ ਸਾਲਾਂ ਦੇ ਵਿੱਚ ਹੋਣ, ਪਰ ਕੁਦਰਤ ਦੇ ਲਈ ਇਹ ਬਦਲਾਅ ਬਿਜਲੀ ਦੀ ਰਫ਼ਤਾਰ ਦੇ ਨਾਲ ਹੋ ਰਹੇ ਨੇ। ਇੱਕ ਤਾਜ਼ਾ ਸਟੱਡੀ ਦੇ ਵਿੱਚ ਪਤਾ ਚੱਲਿਆ ਹੈ ਕਿ ਅਫਰੀਕਾ ਦੀ ਜ਼ਮੀਨ ਦੇ ਵਿੱਚ ਪਈ ਦਰਾੜ ਲਗਾਤਾਰ ਚੌੜੀ ਹੁੰਦੀ ਜਾ ਰਹੀ ਹੈ। ਇਸ ਬਦਲਾਅ ਦਾ ਨਤੀਜਾ ਇਹ ਬਣ ਰਿਹਾ ਹੈ ਕਿ ਧਰਤੀ ਤੇ ਇੱਕ ਨਵੇਂ ਮਹਾਸਾਗਰ ਦੇ ਨਿਰਮਾਣ ਦਾ ਰਸਤਾ ਸਾਫ਼ ਹੋ ਗਿਆ ਹੈ। ਵਿਗਿਆਨੀਆਂ ਦੇ ਵੱਲੋਂ ਧਰਤੀ ਦੇ ਅੰਦਰ ਹੋ ਰਹੇ ਇਹਨਾਂ ਬਦਲਾਵਾਂ ਤੇ ਬਰੀਕੀ ਦੇ ਨਾਲ ਨਜ਼ਰ ਵੀ ਰੱਖੀ ਜਾ ਰਹੀ ਹੈ। ਵਿਗਿਆਨੀਆਂ ਦਾ ਮੰਨਣਾ ਹੈ ਕਿ ਅਫਰੀਕਾ ਮਹਾਦੀਪ ਪੂਰੀ ਤਰ੍ਹਾਂ ਦੋ ਹਿੱਸਿਆਂ ਦੇ ਵਿੱਚ ਟੁੱਟ ਜਾਵੇਗਾ ਅਤੇ ਨਵੇਂ ਮਹਾਸਾਗਰ ਦਾ ਨਿਰਮਾਣ ਹੋ ਜਾਣਾ ਹੈ। ਇਸ ਨਾਲ ਸਾਡੀ ਧਰਤੀ ਦਾ ਨਕਸ਼ਾ ਹਮੇਸ਼ਾ ਦੇ ਲਈ ਬਦਲ ਜਾਵੇਗਾ। ਇਸ ਦੇ ਕਾਫੀ ਡੂੰਘੇ ਅਸਰ ਹੋਣਗੇ, ਬਲਕਿ ਦੁਨੀਆ ਦਾ ਭਵਿੱਖ ਵੀ ਬਦਲ ਜਾਵੇਗਾ। ਵਿਗਿਆਨੀਆਂ ਨੂੰ ਖੋਜ ਦੌਰਾਨ ਪਤਾ ਚੱਲਿਆ ਹੈ ਕਿ ਅਫਰੀਕਾ ਮਹਾਦੀਪ ਇੱਕ ਜ਼ਬਰਦਸਤ ਪਰਿਵਰਤਨ ਦੇ ਵਿੱਚੋਂ ਲੰਘ ਰਿਹਾ ਹੈ ਅਤੇ ਟੈਕਟੋਨਿਕ ਫੋਰਸ ਇੱਕ ਨਵੇਂ ਮਹਾਸਾਗਰ ਦਾ ਨਿਰਮਾਣ ਕਰ ਰਹੀ ਹੈ। ਮੋਜ਼ਾਮਬੀਕ ਤੋਂ ਲਾਲ ਸਾਗਰ ਤੱਕ ਫੈਲਿਆ ਇੱਕ ਵਿਸ਼ਾਲ ਨੈਟਵਰਕ ਪੂਰਬੀ ਅਫਰੀਕੀ ਦਰਾੜ ਪ੍ਰਣਾਲੀ ਧਰਤੀ ਤੇ ਇੱਕ ਨਵੇਂ ਬਦਲਾਅ ਨੂੰ ਜਨਮ ਦੇ ਰਹੀ ਹੈ। ਵਿਗਿਆਨੀਆਂ ਨੂੰ ਖੋਜ ਦੇ ਵਿੱਚ ਇਹ ਵੀ ਪਤਾ ਲੱਗਾ ਹੈ ਕਿ ਇਸ ਪ੍ਰਕਿਰਿਆ ਦੇ ਪਹਿਲਾਂ ਕਰੋੜਾਂ ਸਾਲਾਂ ਤੱਕ ਪੂਰੇ ਹੋਣ ਦੇ ਅਨੁਮਾਨ ਸਨ, ਪਰ ਹੁਣ ਇਹ ਸਿਰਫ 10 ਲੱਖ ਸਾਲ ਜਾਂ ਇਸ ਤੋਂ ਵੀ ਘੱਟ ਸਮੇਂ ਦੇ ਵਿੱਚ ਪੂਰੀ ਹੋ ਸਕਦੀ ਹੈ। ਯਾਨੀ ਕਿ ਇਸ ਦੀ ਰਫ਼ਤਾਰ ਕਿੰਨੀ ਜ਼ਿਆਦਾ ਹੈ, ਇਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕੇਗਾ। ਵਿਗਿਆਨੀਆਂ ਦੇ ਮੁਤਾਬਕ ਅਫਰੀਕਾ ਦੇ ਹੇਠਾਂ ਅਫਰੀਕੀ ਅਤੇ ਸੋਮਾਲੀ ਪਲੇਟਾਂ 0.8 ਸੈਂਟੀਮੀਟਰ ਪ੍ਰਤੀ ਸਾਲ ਦੀ ਦਰ ਦੇ ਨਾਲ ਵੱਖ ਹੋ ਰਹੀਆਂ ਨੇ। ਇਹ ਹੌਲੀ ਪਰ ਲਗਾਤਾਰ ਹੋਣ ਵਾਲੀ ਸ਼ਿਫਟ ਪੂਰਬੀ ਅਫਰੀਕੀ ਨੂੰ ਦੋ ਹਿੱਸਿਆਂ ਦੇ ਵਿੱਚ ਚੀਰਦੀ ਜਾ ਰਹੀ ਹੈ, ਜਿਸ ਦੇ ਨਾਲ ਵੱਡੇ ਪੱਧਰ ਤੇ ਦਰਾੜਾਂ ਦਾ ਨਿਰਮਾਣ ਹੋ ਰਿਹਾ ਹੈ ਅਤੇ ਧਰਤੀ ਦਾ ਇਹ ਹਿੱਸਾ ਹੌਲੀ-ਹੌਲੀ ਕਮਜ਼ੋਰ ਵੀ ਹੁੰਦਾ ਜਾ ਰਿਹਾ ਹੈ।
ਵਿਗਿਆਨੀਆਂ ਦਾ ਇਹ ਵੀ ਕਹਿਣਾ ਹੈ ਕਿ ਧਰਤੀ ਅੰਦਰ ਹੋਣ ਵਾਲੇ ਇਸ ਪਰਿਵਰਤਨ ਦੀ ਸਭ ਤੋਂ ਵੱਡੀ ਉਦਾਹਰਨ ਇਥੋਪੀਆ ਦਾ ਅਫਾਰ ਖੇਤਰ ਹੈ, ਜਿੱਥੇ 60 ਕਿਲੋਮੀਟਰ ਲੰਬੀ ਦਰਾੜ ਪਹਿਲਾਂ ਹੀ ਬਣ ਚੁੱਕੀ ਹੈ, ਜੋ 10 ਮੀਟਰ ਦੀ ਡੂੰਘਾਈ ਤੱਕ ਪਹੁੰਚ ਵੀ ਗਈ ਹੈ। ਵਿਗਿਆਨੀਆਂ ਦਾ ਇਹ ਵੀ ਕਹਿਣਾ ਹੈ ਕਿ ਇਹ ਦਰਾੜ ਅੱਗੇ ਵੱਧ ਕੇ ਪੂਰੇ ਅਫਰੀਕਾ ਨੂੰ ਵਿਚਾਲੇ ਤੋਂ ਪਾੜ ਦੇਵੇਗੀ ਅਤੇ ਫਿਰ ਇੱਕ ਨਵੇਂ ਮਹਾਸਾਗਰ ਦਾ ਨਿਰਮਾਣ ਹੋਵੇਗਾ। ਵਿਗਿਆਨੀਆਂ ਦੇ ਮੁਤਾਬਕ ਇਹ ਦਰਾੜ ਪੂਰਬੀ ਅਫਰੀਕਾ ਦੇ ਕੁਝ ਹਿੱਸਿਆਂ ਨੂੰ ਮਹਾਦੀਪ ਦੇ ਬਾਕੀ ਹਿੱਸਿਆਂ ਤੋਂ ਵੱਖ ਵੀ ਕਰ ਸਕਦੀ ਹੈ। ਟੁਲੇਨ ਯੂਨੀਵਰਸਿਟੀ ਦੇ ਭੂ ਵਿਗਿਆਨੀ ਸਿੰਥੀਆ ਐਬਿੰਗਰ ਨੇ ਆਖਿਆ ਹੈ ਕਿ ਅਫਰੀਕਾ ਦੇ ਫਟਣ ਦੀ ਸਮਾਂ ਮਿਆਦ ਨੂੰ ਅਸੀਂ ਘਟਾ ਕੇ 10 ਲੱਖ ਸਾਲ ਕਰ ਦਿੱਤਾ ਹੈ ਅਤੇ ਅੱਗੇ ਜਾ ਕੇ ਇਹ ਸਮਾਂ ਮਿਆਦ ਹੋਰ ਵੀ ਤੇਜ਼ੀ ਦੇ ਨਾਲ ਘੱਟ ਹੋ ਸਕਦੀ ਹੈ। ਉਹਨਾਂ ਦੇ ਮੁਤਾਬਕ ਇਹ ਵੀ ਕਿਹਾ ਗਿਆ ਹੈ ਕਿ ਅਜਿਹੀਆਂ ਘਟਨਾਵਾਂ ਦੀ ਭਵਿੱਖਬਾਣੀ ਕਰਨੀ ਅਸੰਭਵ ਹੁੰਦੀ ਹੈ, ਪਰ ਉਹਨਾਂ ਦੇ ਨਤੀਜੇ ਤੁਰੰਤ ਦਿਸਣੇ ਸ਼ੁਰੂ ਹੋ ਜਾਂਦੇ ਨੇ। ਇੱਕ ਹੋਰ ਰਿਪੋਰਟ ਦੀ ਮੰਨੀਏ ਤਾਂ ਇਸ ਰਿਪੋਰਟ ਮੁਤਾਬਕ ਪੂਰੀ ਅਫਰੀਕੀ ਦਰਾੜ ਧਰਤੀ ਤੇ ਇੱਕ ਅਜਿਹੀ ਥਾਂ ਹੈ ਜਿੱਥੇ ਮਹਾਦੀਪੀ ਕਰਸਟ ਅਸਲ ਦੇ ਸਮੇਂ ਦੇ ਵਿੱਚ ਮਹਾਸਾਗਰੀ ਕਰਸਟ ਦੇ ਵਿੱਚ ਵੰਡਿਆ ਜਾ ਰਿਹਾ ਹੈ। ਇਹ ਦੁਰਲੱਭ ਮੌਕਾ ਵਿਗਿਆਨੀਆਂ ਨੂੰ ਇੱਕ ਨਵੇਂ ਮਹਾਸਾਗਰ ਦੇ ਜਨਮ ਹੋਣ ਦਾ ਮਜ਼ਬੂਤ ਸੰਕੇਤ ਵੀ ਦਿੰਦਾ ਹੈ। ਇਹ ਇੱਕ ਅਜਿਹੀ ਪ੍ਰਕਿਰਿਆ ਹੈ ਜਿਸ ਦੇ ਨਾਲ ਲੱਖਾਂ ਸਾਲ ਪਹਿਲਾਂ ਅਟਲਾਂਟਿਕ ਮਹਾਸਾਗਰ ਨੂੰ ਜਨਮ ਦਿੱਤਾ ਗਿਆ ਸੀ। ਸਾਲ 2005 ਦੇ ਵਿੱਚ ਇਥੋਪੀਆ ਨੇ ਇੱਕ ਭੂ ਵਿਗਿਆਨਕ ਘਟਨਾ ਨੂੰ ਮਹਿਸੂਸ ਕੀਤਾ ਸੀ, ਜਿਸ ਨੇ ਵਿਗਿਆਨੀਆਂ ਨੂੰ ਵੀ ਹੈਰਾਨ ਕਰਕੇ ਰੱਖ ਦਿੱਤਾ ਸੀ। ਦਰਅਸਲ ਉੱਥੇ ਕੁਝ ਹੀ ਹਫ਼ਤਿਆਂ ਦੇ ਅੰਦਰ 420 ਤੋਂ ਜ਼ਿਆਦਾ ਭੂਚਾਲ ਦੇ ਝਟਕੇ ਆਏ, ਜਿਸ ਦੀ ਵਜ੍ਹਾ ਕਰਕੇ ਜ਼ਮੀਨ ਦੇ ਵਿੱਚ ਇੱਕ ਵਿਸ਼ਾਲ ਦਰਾੜ ਬਣ ਗਈ ਸੀ। ਵਿਗਿਆਨੀਆਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਨਾਲ ਧਰਤੀ ਦੇ ਫਟਣ ਦੀ ਪ੍ਰਕਿਰਿਆ ਕਈ ਸਦੀਆਂ ਦੇ ਵਿੱਚ ਪੂਰੀ ਹੁੰਦੀ ਹੈ, ਪਰ ਇੱਥੇ ਅਜਿਹਾ ਕੁਝ ਹੀ ਦਿਨਾਂ ਦੇ ਅੰਦਰ ਹੋ ਗਿਆ ਸੀ, ਜੋ ਵਾਕਈ ਹੈਰਾਨ ਕਰਨ ਵਾਲਾ ਹੈ। ਇਸ ਤੋਂ ਸਾਬਤ ਹੁੰਦਾ ਹੈ ਕਿ ਟੈਕਟੋਨਿਕ ਬਦਲਾਅ ਹਮੇਸ਼ਾ ਹੌਲੀ ਅਤੇ ਸਥਿਰ ਨਹੀਂ ਹੁੰਦੇ, ਬਲਕਿ ਕਈ ਵਾਰ ਇਹਨਾਂ ਦੀ ਰਫ਼ਤਾਰ ਇੰਨੀ ਜ਼ਿਆਦਾ ਤੇਜ਼ ਹੋ ਸਕਦੀ ਹੈ ਕਿ ਹੋ ਸਕਦਾ ਹੈ ਇਨਸਾਨਾਂ ਨੂੰ ਅੱਖ ਝਪਕਣ ਦਾ ਵੀ ਵਕਤ ਨਾ ਦਿੱਤਾ ਜਾਵੇ। ਵਿਗਿਆਨੀਆਂ ਦਾ ਕਹਿਣਾ ਹੈ ਕਿ ਇੱਕ ਨਵੇਂ ਮਹਾਸਾਗਰ ਦਾ ਨਿਰਮਾਣ ਹੋਣ ਨਾਲ ਅਫਰੀਕਾ ਦਾ ਨਕਸ਼ਾ ਫਿਰ ਤੋਂ ਤਿਆਰ ਹੋਵੇਗਾ। ਅਫਰੀਕਾ ਮਹਾਦੀਪ ਦਾ ਈਕੋਸਿਸਟਮ ਹਮੇਸ਼ਾ ਦੇ ਲਈ ਬਦਲ ਜਾਵੇਗਾ। ਜ਼ੈਂਬੀਆ ਅਤੇ ਯੁਗਾਂਡਾ ਵਰਗੇ ਜ਼ਮੀਨ ਨਾਲ ਘਿਰੇ ਦੇਸ਼ ਮਹਾਸਾਗਰ ਤੱਕ ਪਹੁੰਚ ਜਾਣਗੇ। ਸਭ ਤੋਂ ਡਰਾਵਣੀ ਗੱਲ ਇਹ ਵੀ ਹੈ ਕਿ ਕਈ ਦੇਸ਼ ਸਦਾ ਦੇ ਲਈ ਸਮੁੰਦਰ ਦੇ ਵਿੱਚ ਵੀ ਸਮਾ ਸਕਦੇ ਨੇ। ਇਹ ਬਦਲਾਅ ਨਵੇਂ ਵਪਾਰਕ ਮਾਰਗ ਅਤੇ ਬੰਦਰਗਾਹ ਵੀ ਬਣਾ ਸਕੇਗਾ, ਜਿਸ ਦੇ ਨਾਲ ਖੇਤਰੀ ਅਰਥ ਵਿਵਸਥਾ ਵੀ ਬਦਲੇਗੀ। ਸਮੁੰਦਰੀ ਵਾਤਾਵਰਣ ਦੇ ਉੱਭਰਨ ਦੇ ਨਾਲ ਨਵੇਂ ਟਿਕਾਣੇ ਬਣਨਗੇ, ਜਿਸ ਦੇ ਨਾਲ ਜੈਵ ਵਿਭਿੰਨਤਾ ਦੇ ਵਿੱਚ ਵੀ ਬਦਲਾਅ ਆਉਣਾ ਹੈ।
ਦੇਸ਼ਾਂ ਨੂੰ ਵਧਦੇ ਸਮੁੰਦਰੀ ਪੱਧਰ ਅਤੇ ਭੂਚਾਲ ਪ੍ਰਭਾਵਿਤ ਨਵੇਂ ਖੇਤਰਾਂ ਦੇ ਵਿੱਚ ਰਹਿਣ ਦੀ ਆਦਤ ਦੇ ਨਾਲ ਵੀ ਜੂਝਣਾ ਪੈ ਸਕਦਾ ਹੈ। ਸੋ ਕੁਦਰਤ ਦੇ ਹੋਣ ਜਾ ਰਹੇ ਇਸ ਵੱਡੇ ਬਦਲਾਅ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ? ਸਾਨੂੰ ਕਮੈਂਟ ਦੇ ਜ਼ਰੀਏ ਆਪਣੀ ਰਾਏ ਸਾਂਝੀ ਜ਼ਰੂਰ ਕਰਨਾ। ਹੋਰ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੇ ਲਈ ਦੇਖਦੇ ਰਹੋ Hamdard TV।